ਓ ਜੱਕਿਆਂ ਦੇ ਨਾਲ ਦੁੱਕੀ ਤਿੱਕੀਆਂ ਦਾ ਮੇਲ ਨਾ, ਝੰਡੇ ਉਸਤਾਦਾਂ ਵਾਲੇ ਹੁੰਦੇ ਕਦੇ ਫੇਲ ਨਾ। ਓ ਸਾਡੀ ਚੁੱਪ ਦਾ ਵੀ ਸ਼ੋਰ ਐਵੇਂ ਲਾਈ ਜਾਂਦੇ ਜ਼ੋਰ, ਚੁੱਪ ਦਾ ਵੀ ਸ਼ੋਰ ਐਵੇਂ ਲਾਈ ਜਾਂਦੇ ਜ਼ੋਰ, ਦਾ ਸਿੱਖ ਸਾਥੋਂ ਸਾਡੇ ਤੇ ਚਲਾਉਣ ਲੱਗ ਪਏ। ਓ ਚੀਨਿਆਂ ਕਬੂਤਰਾਂ ਦਾ ਰੁਤਬਾ ਕੀ ਰਹਿ ਜੂ ਇੱਥੇ, ਗੋਲੇ ਹੀ ਜੇ ਬਾਜ਼ੀਆਂ ਜਿਤਾਉਣ ਲੱਗ ਪਏ। ਚੀਨਿਆਂ ਕਬੂਤਰਾਂ ਦਾ ਰੁਤਬਾ ਕੀ ਰਹਿ ਜੂ ਇੱਥੇ, ਗੋਲੇ ਹੀ ਜੇ ਬਾਜ਼ੀਆਂ ਜਿਤਾਉਣ ਲੱਗ ਪਏ। ਕਰ ਲੈ ਮੈਂ ਜਿਹੜੇ ਕਾਕਾ ਕੰਮ ਤੈਥੋਂ ਹੋਣੇ ਨੀ, ਟੀਨਏਜ ਵਾਲੇ ਤੇਰੇ ਯਾਰ ਆ ਖਲੋਣੇ ਨੀ। ਓ ਸਾਡੀ ਤੇਰੇ ਨਾਲ ਕੀ ਰੇਸ, ਤੇਰੀ ਏਜ ਜਿੰਨੇ ਕੇਸ। ਤੇਰੇ ਨਾਲ ਕੀ ਰੇਸ, ਤੇਰੀ ਏਜ ਜਿੰਨੇ ਕੇਸ, ਸੱਟਾਂ ਪਹਿਲੀਆਂ ਨੂੰ ਕਾਹਤੋਂ ਨੇ ਭੁਲਾਉਣ ਲੱਗ ਪਏ। ਓ ਚੀਨਿਆਂ ਕਬੂਤਰਾਂ ਦਾ ਰੁਤਬਾ ਕੀ ਰਹਿ ਜੂ ਇੱਥੇ, ਗੋਲੇ ਹੀ ਜੇ ਬਾਜ਼ੀਆਂ ਜਿਤਾਉਣ ਲੱਗ ਪਏ। ਚੀਨਿਆਂ ਕਬੂਤਰਾਂ ਦਾ ਰੁਤਬਾ ਕੀ ਰਹਿ ਜੂ ਇੱਥੇ, ਗੋਲੇ ਹੀ ਜੇ ਬਾਜ਼ੀਆਂ ਜਿਤਾਉਣ ਲੱਗ ਪਏ।